ਦਰਸ਼ਕੋ, ਆਪਣੇ Jvs times ਦੇ ਆਫਿਸ ਅੱਜ ਗਰੀਬਾਂ ਦਾ ਮਸੀਹਾ ਵੀ ਕਿਹਾ ਜਾਂਦਾ ਉਹਨਾਂ ਨੂੰ ਤੇ ਮੈਡੀਸਨ ਮੈਨ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਟਾਈਪਿਸਟ, ਪੱਤਰਕਾਰ ਤੇ ਮੈਂ ਕਹੂੰਗਾ ਅੱਧੇ ਡਾਕਟਰ ਵੀ ਨੇ ਜਿਹੜੇ ਘਰਾਂ ਘਰਾਂ ਦੇ ਵਿੱਚ ਜਾ ਕੇ ਜ਼ਰੂਰਤਮੰਦਾਂ ਦੀ ਸੇਵਾ ਕਰਦੇ ਆ। ਅੱਜ ਤੁਹਾਨੂੰ ਪਤਾ ਹੈ ਕਿ ਝੋਨੇ ਦਾ ਸੀਜ਼ਨ ਆ, ਚੁਤਾਲੀ ਪੰਤਾਲੀ ਡਿਗਰੀ ਤਾਪਮਾਨ ਆ। ਬੇਸ਼ੱਕ ਇਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਜੋ ਫਸਟ ਏਡ ਆ, ਉਹਦੇ ਵਿੱਚ ਕਾਫੀ ਸਾਰੀਆਂ ਦਵਾਈਆਂ ਦਿੰਦੇ ਨੇ ਜੋ ਮੈਡੀਕਲ ਅਫਸਰ ਆ ਉਹਨਾਂ ਦੀ ਦੇਖ ਰੇਖ ਦੇ ਵਿੱਚ। ਅੱਜ ਗੱਲਬਾਤ ਕਰਾਂਗੇ ਜੋ ਸੇਵਾਵਾਂ ਹੁਣ ਝੋਨੇ ਦੇ ਵਿੱਚ ਇਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਤੁਸੀਂ ਦੇਖਦੇ ਹੋ ਕਿ ਗਰਮੀ ਦੇ ਵਿੱਚ ਕਿਸੇ ਨੂੰ ਚੱਕਰ ਆ ਜਾਂਦੇ ਆ, ਕਾਫੀ ਬਿਮਾਰੀਆਂ ਹੁੰਦੀਆਂ, ਫਿਰ ਵੀ ਜਿਹੜੇ ਮਜ਼ਦੂਰ ਲੋਕ ਆ ਉਹ ਦਵਾਈਆਂ ਅਫੋਰਡ ਨਹੀਂ ਕਰ ਪਾਉਂਦੇ ਤੇ ਇਹ ਉਹਨਾਂ ਦੀ ਸੇਵਾ ਕਰਦੇ। ਰਜਿੰਦਰ ਖੋਟੇ ਜੀ, ਬੇਸ਼ੱਕ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਸੇਵਾਵਾਂ ਨਿਭਾ ਰਹੇ ਹੋ ਫਸਟ ਏਡ ਦੀਆਂ, ਤੇ ਜਿਹੜੇ ਝੋਨਾ ਲਗਾ ਰਹੇ ਨੇ ਮਜ਼ਦੂਰ, ਉਹਨਾਂ ਲਈ ਕਿਵੇਂ ਸੇਵਾਵਾਂ ਨਿਭਾਉਂਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਜਗਵੀਰ ਯਾਰ ਜੀ, ਮੈਂ ਤੁਹਾਡਾ ਤੇ ਤੁਹਾਡੇ Jvs channel ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਵਾ।
Thank you.
ਇਹਦੇ 'ਚ ਆਜ਼ਾਦ ਸਾਹਿਬ ਗੱਲ ਇਹ ਆ ਵੀ ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਤੇ ਗਰਮੀ ਵੀ ਰਿਕਾਰਡ ਤੋੜ ਪੈ ਰਹੀ ਹੈ।
ਜੀ ਜੀ, ਬਿਲਕੁਲ।
ਚੁਤਾਲੀ ਤੋਂ ਪੰਤਾਲੀ ਪੁਆਇੰਟ ਕੁਛ ਡਿਗਰੀ ਤਾਪਮਾਨ ਮਤਲਬ ਨੋਟ ਕੀਤਾ ਗਿਆ।
ਹੂੰ ਜੀ, ਬਿਲਕੁਲ।
ਅੱਤ ਦੀ ਗਰਮੀ ਹੈ, ਸਿਰੇ ਦੀ ਗਰਮੀ ਹੈ।
ਹੂੰ
ਤੇ ਏਡੀ ਗਰਮੀ ਦੇ ਵਿੱਚ ਜਿਹੜੇ ਗਰੀਬ ਮਜ਼ਦੂਰ ਲੋਕ ਆ, ਉਹਨਾਂ ਦਾ ਢਿੱਡ ਕਾਰੇ ਕਰਾਉਂਦਾ, ਝੋਨਾ ਲਾਉਣਾ ਪੈਂਦਾ, ਉੱਤੋਂ ਸੂਰਜ ਦੀ ਗਰਮੀ, ਥੱਲੇ ਬਾਈ ਜੀ ਗਰਮ ਪਾਣੀ, ਪੈਰ ਉਹਨਾਂ ਦੇ ਖਰਾਬ ਹੋ ਜਾਂਦੇ ਆ, ਹੱਥ ਪੈਰ ਗਲ ਜਾਂਦੇ ਆ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਜੀ।
ਇਸ ਤੋਂ ਇਲਾਵਾ ਵੀ ਤੁਸੀਂ ਹਿਸਾਬ ਲਾ ਲਓ ਵੀ ਤੁਸੀਂ ਕੋਡੇ ਹੋ ਕੇ ਉਹਨਾਂ ਨੂੰ ਝੋਨਾ ਦੀ ਲਵਾਈ ਕਰਨੀ ਪੈਂਦੀ ਆ, ਦਰਦਾਂ ਹੁੰਦੀਆਂ।
ਜੀ ਜੀ।
ਇਸ ਤੋਂ ਇਲਾਵਾ ਪਾਣੀ ਦੀ ਕਮੀ ਦੀ ਭਾਰੀ ਸਾਹਮਣਾ ਕਰਨਾ ਪੈਂਦਾ ਸਰੀਰ ਦੇ ਵਿੱਚ, ਉਹ ਉਹਦੇ ਵਾਸਤੇ ਦਵਾਈਆਂ ਦੀ ਲੋੜ ਹੁੰਦੀ ਹੈ।
ਹੂੰ ਬਿਲਕੁਲ।
ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੇ ਝੋਨਾ ਲਾਉਣ ਵਾਲੇ ਮਰੀਜ਼ ਆ ਵੀ ਉਹਨਾਂ ਦੇ ਪੈਰ ਨਾ ਖਰਾਬ ਹੋਣ, ਆਪਾਂ M B B S M D doctor doctor Upan Chopra ji, doctor Rajwinder ji ਤੇ ਹੋਰ ਬਹੁਤ ਸਾਰੇ ਡਾਕਟਰ, ਉਹਨਾਂ ਦੀ ਦੇਖ ਰੇਖ ਹੇਠ ਉਹਨਾਂ ਦੀ ਗਾਈਡਲਾਈਨ ਤੇ ਮਜ਼ਦੂਰਾਂ ਨੂੰ ਮਲਮਾਂ ਮੁਹੱਈਆ ਕਰਵਾ ਰਹੇ ਹਾਂ ਤਾਂ ਕਿ ਉਹ ਮਲਮਾਂ ਦੀ ਵਰਤੋਂ ਕਰਨ, ਉਹਨਾਂ ਦੇ ਹੱਥ ਪੈਰ ਖਰਾਬ ਹੋਣ ਤੋਂ ਬਚ ਸਕਣ।
ਬਿਲਕੁਲ। ਜੀ ਜੀ। ਹੂੰ ਹੂੰ ਹੂੰ
ਅਗਲੀ ਗੱਲ ਬਈ ਉਹਨਾਂ ਨੂੰ ਦਰਦਾਂ ਬਹੁਤ ਹੁੰਦੀਆਂ, ਤੁਹਾਨੂੰ ਪਤਾ ਵੀ ਕਿੰਨੀ ਮੁਸ਼ੱਕਤ ਕਰਨੀ ਪੈਂਦੀ ਹੈ, ਦਰਦ ਨਿਵਾਰਕ ਦਵਾਈਆਂ।
ਬਿਲਕੁਲ ਬਿਲਕੁਲ। ਹੂੰ
ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਆ ਓ ਆਰ ਐਸ ਦੇ ਪੈਕਟ, ਕਿਉਂਕਿ ਉਹ ਸਾਂਝਾ ਪਾਣੀ ਪੀਂਦੇ ਆ, ਉਹਨਾਂ ਨੂੰ ਓ ਆਰ ਐਸ ਦੇ ਪੈਕਟ ਦਿੱਤੇ ਜਾਂਦੇ ਆ ਤਾਂ ਕਿ ਉਹ ਗਰਮੀ ਤੋਂ ਵੀ ਬਚ ਸਕਣ।
ਹੂੰ ਬਿਲਕੁਲ। ਹੂੰ ਬਿਲਕੁਲ।
ਮਲਮ ਦਿੰਦੇ ਆ, ਹੱਥ ਪੈਰ ਨਾ ਖਰਾਬ ਹੋਣ, ਐਂਟੀਬਾਇਓਟਿਕ ਦਵਾਈਆਂ ਦਿੰਦੇ ਆ, ਠੀਕ ਆ ਨਾ, ਕਿਉਂਕਿ ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਸਾਨੂੰ, ਠੀਕ ਆ ਨਾ।
ਬਿਲਕੁਲ। ਹੂੰ ਹੂੰ
ਜੇ ਅਸੀਂ ਜਿਉਂਦੇ ਜੀ ਮਨੁੱਖ ਦੀ ਸੇਵਾ ਨਹੀਂ ਕਰ ਸਕਦੇ ਤੇ ਫਿਰ ਸਾਡਾ ਧਰਤੀ ਤੇ ਆਉਣ ਦਾ ਫਾਇਦਾ ਕੋਈ ਨਹੀਂ।
ਹੂੰ ਬਿਲਕੁਲ।
ਹਾਂਜੀ, ਸਾਡੇ ਕੋਲੇ ਪੈਸੇ ਵੀ ਆ, ਸਾਡੇ ਕੋਲੇ ਸਾਧਨ ਵੀ ਆ, ਸਾਡੇ ਕੋਲੇ ਸੋਰਸ ਵੀ ਆ, ਠੀਕ ਆ ਨਾ, ਅਸੀਂ ਕਰਨਾ ਨਹੀਂ ਚਾਹੁੰਦੇ।
ਹੂੰ ਹੂੰ ਹੂੰ
ਇੱਕ ਮਜ਼ਦੂਰ ਦੀ ਸੇਵਾ ਕਰਨੀ ਨਹੀਂ ਚਾਹੁੰਦੇ ਤੇ ਬਹੁਤੇ ਦੀ ਹੁੰਦੀ ਨਹੀਂ, ਕੰਮ ਕਿਵੇਂ ਚੱਲੂਗਾ?
ਬਿਲਕੁਲ ਜੀ।
ਠੀਕ ਆ ਨਾ? ਇਸ ਕਰਕੇ ਮੈਂ ਆਪਣੀ ਸਕੂਟਰੀ ਤੇ ਜਾਂਦਾ ਤੇ ਝੋਨਾ ਲਾ ਰਹੇ ਮਜ਼ਦੂਰਾਂ ਕੋਲੇ ਪਹੁੰਚਣਾ ਖੇਤਾਂ ਦੇ ਵਿੱਚ, ਤੇ ਜਿੱਥੇ ਉਹ ਗਰਮੀ ਦਾ ਸੰਤਾਪ ਹੰਢਾਉਂਦੇ ਨੇ, ਉੱਥੇ ਮੈਨੂੰ ਵੀ ਨਾਲ ਸੰਤਾਪ ਹੰਢਾਉਣਾ ਪੈਂਦਾ, ਤੇ ਉਹਨਾਂ ਤੱਕ ਦਵਾਈਆਂ ਪਾ ਜਾ ਰਹੀਆਂ ਤਾਂ ਕਿ ਉਹ ਬਿਮਾਰੀਆਂ ਤੋਂ ਬਚ ਸਕਣ।
ਹੂੰ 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 ਠੀਕ। ਕਦੋਂ ਤੱਕ ਜਿਹੜੀਆਂ ਸੇਵਾਵਾਂ ਨਿਭਾਉਂਦੇ ਰਹੋਗੇ, ਖਾਸ ਕਰਕੇ ਜਿਹੜੇ ਮਜ਼ਦੂਰ ਇਸ ਵਕਤ ਝੋਨੇ ਦੀ ਲਵਾਈ ਕਰ ਰਹੇ?
ਹਾਂਜੀ, ਇਹ ਸੇਵਾਵਾਂ ਜਿੰਨਾ ਚਿਰ ਝੋਨੇ ਦੀ ਲਵਾਈ ਪੂਰੀ ਤਰ੍ਹਾਂ ਨਹੀਂ ਮੁਕੰਮਲ ਨਹੀਂ ਹੋ ਜਾਂਦੀ, ਓਨਾ ਚਿਰ ਸੇਵਾ ਜਾਰੀ ਰਹੂਗੀ।
ਜੀ ਜੀ ਜੀ
ਕਿਉਂਕਿ ਜਿਵੇਂ ਜਿਵੇਂ ਨਾ ਹਜੇ ਤਾਂ ਕੰਮ ਸ਼ੁਰੂ ਹੋਇਆ, ਗਾਂਹ ਗਾਂਹ ਜਿਵੇਂ ਜਿਵੇਂ ਝੋਨਾ ਲਾਉਣਗੇ, ਉਹਨਾਂ ਦੇ ਹੱਥ ਪੈਰ ਬਹੁਤ ਖਰਾਬ ਹੋ ਜਾਂਦੇ ਆ, ਗਲ ਜਾਂਦੇ ਆ, ਪਾਣੀ ਵਿੱਚ ਲਗਾਤਾਰ ਰਹਿਣਾ, ਇਨਫੈਕਸ਼ਨ ਹੋ ਜਾਂਦੀ, ਉਹਦੇ ਵਿੱਚ ਰਸਾਇਣਿਕ ਖਾਦਾਂ ਸਿੱਟੀਆਂ ਹੁੰਦੀਆਂ।
ਹੂੰ ਪਾਣੀ ਦੇ ਵਿੱਚ ਲਗਾਤਾਰ ਰਹਿਣਾ। ਹੂੰ ਜੀ ਹੂੰ
ਇਸ ਕਰਕੇ ਉਹਨਾਂ ਨੂੰ ਇਹ ਸੇਵਾਵਾਂ ਇਹ ਜਾਰੀ ਰਹਿਣਗੀਆਂ ਜਿੰਨਾ ਚਿਰ ਝੋਨੇ ਦੀ ਲਵਾਈ ਦਾ ਸੀਜ਼ਨ ਖਤਮ ਨਹੀਂ ਹੋ ਜਾਂਦਾ।
ਜੀ। ਦੇਖੋ, ਜੇ ਦਾਨੀਆਂ ਦੀ ਗੱਲ ਕਰੀਏ, ਬੇਸ਼ੱਕ ਤੁਹਾਨੂੰ ਵੀ ਦਾਨ ਕਰਦੇ ਹੋਣਗੇ ਆਪਣੇ ਨਿਹਾਲ ਸਿੰਘ ਵਾਲਾ ਲੋਕ ਜਾਂ ਆਸ-ਪਾਸ ਦੇ ਲੋਕ ਦੇਖਦੇ ਹੋਣਗੇ, ਪਰ ਲੋਕਾਂ ਕੋਲੇ ਬਹੁਤ ਪੈਸਾ ਹੈਗਾ।
ਹਾਂਜੀ,
ਕੀ ਲੱਗਦਾ ਤੁਹਾਨੂੰ ਕਿ ਕਿਹੜੇ ਪਾਸੇ ਜਿਹੜਾ ਦਾਨ ਕਰਨਾ ਚਾਹੀਦਾ?
ਦੇਖੋ ਜੀ, ਮਤਲਬ ਕਿ ਨਾ ਪੈਸਾ ਲੋਕਾਂ ਕੋਲੇ ਬਹੁਤ ਪਿਆ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਪਰ ਜਿਗਰੇ ਤੋਂ ਬਿਨਾਂ ਦਾਨ ਦਾਨ ਨਹੀਂ ਕੀਤਾ।
ਹੂੰ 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 ਦਾਨ ਨਹੀਂ ਹੁੰਦਾ। ਹੂੰ
ਠੀਕ ਆ ਨਾ? ਵੀ ਉਹ ਉਹਨਾਂ ਗੁਰਬਾਣੀ ਚ ਆਉਂਦਾ ਨਾ, ਅਕਲੀ ਕੀਚੈ ਦਾਨ, ਵੀ ਕਿੱਥੇ ਤੁਹਾਡਾ ਪੈਸਾ ਸਹੀ ਰੂਪ ਚ ਲੱਗ ਰਿਹਾ।
ਹੂੰ ਬਿਲਕੁਲ।
ਠੀਕ ਆ ਨਾ? ਵੀ ਚਲੋ ਮੁਬਾਰਕ ਆ ਜਿਹੜੇ ਠੰਡੇ ਪਾਣੀ ਦੀਆਂ ਛਬੀਲਾਂ ਲਾਉਂਦੇ ਆ, ਠੀਕ ਆ, ਪਰ ਅੱਜ ਤੁਸੀਂ ਉਹਨਾਂ ਨੂੰ ਠੰਡਾ ਪਾਣੀ ਪਿਆ ਤਾਂ ਕੱਲ੍ਹ ਨੂੰ ਕੌਣ ਪਿਆਊਗਾ ਉਹਨਾਂ ਨੂੰ?
ਹੂੰ ਬਿਲਕੁਲ।
ਪਰਸੋਂ ਕੌਣ ਪਿਆਊਗਾ?
ਹੂੰ
ਜਾਂ ਤਾਂ ਨਿਰੰਤਰ ਹੋਵੇ ਵੀ ਭਾਈ ਇਹ ਪੰਦਰਾਂ ਦਿਨ ਅਸੀਂ ਪਾਣੀ ਦੀ ਸੇਵਾ ਕਰਨੀ ਹੈ, ਜਿਹੜੀਆਂ ਇਹ ਸੇਵਾਵਾਂ ਨਾ ਉਹ ਹਸਪੀਟਲਾਂ 'ਚ ਦਿੱਤੀਆਂ ਜਾਣ, ਜਾਂ ਜਿੱਥੇ ਗੁਰਦੁਆਰਾ ਸਾਹਿਬ ਸੰਗਤ ਇਕੱਠੀ ਹੋਈ ਹੈ ਕੋਈ ਪ੍ਰੋਗਰਾਮ ਉੱਥੇ ਦਿੱਤੀਆਂ ਜਾਣ, ਜਾਂ ਜਿਵੇਂ ਖਾਸ ਕਰਕੇ ਆਹ ਮਜ਼ਦੂਰ ਹੁਣ ਲਾ ਰਹੇ ਆ, ਇਹੋ ਜਿਹਿਆਂ ਨੂੰ ਜਾਂ ਮਜ਼ਦੂਰਾਂ ਨੂੰ ਦਿੱਤੀ ਸੇਵਾ ਉਹ ਸਿੱਧੀ ਰੱਬ ਦੇ ਘਰ ਹੀ ਜਾਂਦੀ ਸੇਵਾ, ਸਿੱਧੀ ਪ੍ਰਵਾਨ ਹੁੰਦੀ ਹੈ।
ਹੂੰ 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 ਜੀ ਬਿਲਕੁਲ।
ਮੇਰਾ ਮਕਸਦ ਇਹ ਆ ਵੀ ਉਹ ਬੰਦਾ ਕੋਈ ਮਰ ਜੇ ਮਰ ਜੇ ਕੋਈ ਹਰਜ ਨਹੀਂ, ਸਮੇਂ ਦੇ ਹਿਸਾਬ ਨਾਲ ਹਰ ਹਰ ਇੱਕ ਨੇ ਚਲੇ ਜਾਣਾ, ਪਰ ਦਵਾਈ ਤੇ ਖਾਣੇ ਤੋਂ ਬਿਨਾਂ ਨਾ ਕੋਈ ਮਰੇ।
ਹੂੰ ਬਿਲਕੁਲ।
ਦਵਾਈ ਤੇ ਖਾਣਾ ਹਰੇਕ ਆਦਮੀ ਤੱਕ ਪਹੁੰਚਣਾ ਚਾਹੀਦਾ।
ਹੂੰ
ਤੇ ਜਿੱਥੋਂ ਤੱਕ ਝੋਨਾ ਲਾਉਣ ਵਾਲੇ ਮਜ਼ਦੂਰਾਂ ਦਾ ਸਵਾਲ ਆ, ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਮੈਨੂੰ ਉਹ ਮਲਮਾ ਲੈ ਕੇ ਦੇ ਸਕਦੇ ਆ, ਠੀਕ ਆ ਨਾ, ਤਾਂ ਕਿ ਉਹਨਾਂ ਦੀ ਦਿੱਤੀ ਹੋਈ ਸੇਵਾ ਸਹੀ ਥਾਂ ਤੇ ਲੱਗ ਕੇ ਤੇ ਸਹੀ ਉਹਦੀ ਵਰਤੋਂ ਹੋ ਸਕੇ।
ਹੂੰ ਜੀ ਹੂੰ ਜੀ ਹੂੰ ਹੂੰ ਜੀ। ਦਰਸ਼ਕੋ, ਇਹ ਸਨ ਰਜਿੰਦਰ ਖੋਟੇ, ਮੈਡੀਸਨ ਮੈਨ ਦੇ ਨਾਂ ਨਾਲ ਜਾਣਿਆ ਜਾਂਦਾ, ਸਮਾਜ ਸੇਵੀ ਨੇ, ਤੇ ਇਹਨਾਂ ਨੇ ਬਹੁਤ ਵੱਡੀ ਗੱਲ ਕਹੀ ਆ ਕਿ ਜਿਹੜਾ ਦਾਨ ਆ ਉਹ ਕਿਸ ਜਗ੍ਹਾ ਤੇ ਕਰਨਾ ਚਾਹੀਦਾ। ਤੇ ਜੇਕਰ ਮੈਂ ਸੇਵਾਵਾਂ ਦੀ ਗੱਲ ਕਰਾਂ, ਇਹਨਾਂ ਨੇ ਕਿਹਾ ਕਿ ਝੋਨੇ ਦੀ ਲਵਾਈ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਜਿਹੜੇ ਮਜ਼ਦੂਰ ਝੋਨਾ ਲਗਾ ਰਹੇ ਨੇ, ਜਿਹੜਾ ਝੋਨੇ ਦੇ ਵਿੱਚ ਪਾਣੀ ਦੇ ਵਿੱਚ ਜਿਹੜੀਆਂ ਰਸਾਇਣਿਕ ਖਾਦਾਂ ਹੁੰਦੀਆਂ ਉਹਦੇ ਨਾਲ ਪੈਰ ਗਲ ਜਾਂਦੇ ਨੇ, ਉਹ ਫਸਟ ਏਡ ਇਹ ਦਿੰਦੇ ਨੇ ਜਾ ਕੇ। ਤੇ ਤਮਾਮ ਜਿਹੜਾ ਇਹ ਕਾਰਜ ਆ ਉਹ ਮੈਡੀਕਲ ਅਫਸਰਾਂ ਦੀ ਰਹਿਨੁਮਾਈ ਹੇਠ ਹੁੰਦਾ ਹੈ। ਤੇ ਅਸੀਂ ਇਹੀ ਅਪੀਲ ਕਰਾਂਗੇ ਕਿ ਜੇਕਰ ਦਾਨ ਕਰਨਾ ਤਾਂ ਅਜਿਹੇ ਸਮਾਜ ਸੇਵੀਆਂ ਦੇ ਨਾਲ ਸੰਪਰਕ ਕਰਕੇ ਸਹੀ ਲੋਕਾਂ ਤੱਕ ਕੀਤਾ ਜਾਵੇ। ਸੋ ਹੋਰ ਅਪਡੇਟਸ ਲਈ ਬਣੇ ਰਹੋ Jvs time ਦੇ ਨਾਲ।
ਧੰਨਵਾਦ।